ਸਰੀ ਕਹਿੰਦੇ ਉਹਦੇ ਵੀ ਕੋਲ ਆ ਫਰਨਾ ਨਹੀਂ ਇਹ ਤਾਂ ਪਾਣਾ ਕੰਡੇ ਰੋਣ ਲੱਗੇ ਮਾਰਦੇ ਸੀ ਘਟਨਾ ਹੋਈ ਮੇਰੇ ਘਰ ਵਾਲਾ ਜੀ ਪਾਲਾ ਰਾਮ ਉਧਰੋਂ ਕੰਮਕਾਰ ਤੋਂ ਆਉਂਦੇ ਤੇ ਜੀ ਮਜਾਲ ਕਿੰਨੀ ਆਉਂਦੇ ਹੋਏ ਪਤਾ ਨਹੀਂ ਕੀ ਮਜਾਲ ਪਿੰਡ ਕੋਈ ਉੱਥੇ ਪਤਾ ਨਹੀਂ ਸੂਏ ਤੇ ਜੀ ਪਤਾ ਨਹੀਂ ਕਿੱਥੇ ਚਲੀ ਗਈ ਕਿੰਨੇ ਬੰਦੇ ਚੱਕੀ ਦੋ ਹੋਏ ਨੇ ਜੀ ਕਿੰਨੇ ਹੋ ਰਿਹਾ ਤੁਹਾਡੇ ਘਰ ਵਾਲੇ ਕੀ ਨਾਮ 55 ਸਾਲ ਆ ਜੀ ਪਾਲਾ ਰਾਮ

ਅਸੀਂ ਘਰ ਤੇ ਇੱਕ ਮੇਰਾ ਮੁੰਡਾ ਹੀ ਉਹ ਮਸ਼ੀਨ ਤੇ ਗਿਆ ਤਿੰਨ ਮਹੀਨੇ ਹੋ ਗਏ ਇੱਕ ਨੂਹਰ ਮੈਂ ਆਈ ਉਮਰ ਕਿੰਨੀ ਇਹ ਕੰਮ ਕੀ ਕਰਦੇ ਐ ਹੁਣ ਇਹ 55 ਸਾਲ ਦਿਹਾੜੀ ਦੱਫਾ ਕਰਦੇ ਨੇ ਜੀ ਬਿਲਕੁਲ ਕਿਸੇ ਤੋਂ ਛੱਕੇਗਾ ਨਹੀਂ ਸਾਨੂੰ ਤਾਂ ਜੀ ਮੈਂ ਪੁੰਨਰ ਚਾਹ ਪਾਣੀ ਤੇ ਮੈਂ ਆ ਕੇ ਘਰੇ ਜਾਈ ਚ ਬੈ ਗਈ ਜੀ ਰੋਟੀ ਪਾਣੀ ਖਾ ਰਹੇ ਤਾਂ ਕਿਸੇ ਬੱਚੇ ਨੇ ਆ ਕੇ ਸੰਤੋ ਦੱਸਿਆ ਵੇਖਣ ਕਰਕੇ ਉੱਥੇ ਗੋਲੀ ਚੱਲ ਗਈ ਹਾਂ ਜੀ ਕਿੰਨੇ ਵਜੇ ਦੀ ਗੱਲ ਬਾਤ ਆ ਕੱਪ ਤਾਂ ਸਾਡੇ ਦਾ ਤਾਂ ਪਤਾ ਨਹੀਂ ਕਿੰਨਾ ਟਾਈਮ ਲੱਗਿਆ ਅੱਖਾਂ 'ਚ ਲੱਗੀਆਂ ਨੇ ਕਿੰਨੇ ਬੰਦੇ ਜ਼ਖਮੀ ਦੋ ਹੋਏ ਨਹੀਂ ਉਹ ਪਿੰਡ ਦਾ ਮੁੰਡਾ ਈ ਉਹਦੋਂ ਬਲਜਿੰਦਰ ਆਇਆ ਇਕੱਠੇ ਸੀ ਏ ਇਕੱਠੇ ਤੇ ਇੱਕ ਹੋਰ ਮੁੰਡਾ ਤਾਂ ਜੀ ਉਹ ਵੀ ਮੇਰੇ ਦੇ ਔਰ ਦਾ ਮੁੰਡਾ ਸੀ ਉਹਦਾ ਉਹ ਕੁਰਤਾ ਦੇਖੋ ਕਿਵੇਂ ਲਿਬੜਿਆ ਹੋਇਆ ਕੋਟ ਉਹਦਾ ਉਹਦੇ ਪਿੱਛੇ ਬੈਠੇ ਤੇ ਜੀ ਤਿੰਨ ਬੰਦੇ ਸੀਗੇ ਤਿੰਨ ਬੰਦੇ ਤੇ ਇੱਕ ਮੋਟਰਸਾਈਕਲ ਤੇ ਦੋਆਂ ਨੇ ਲੱਗੀਆਂ ਜੀ ਹੁਣ ਕਿੰਦਾ ਦੀ ਕਾਰਵਾਈ ਦੀ ਇਨਸਾਫ ਮੰਗਦੇ ਅਸੀਂ ਤਾਂ ਇਹਨਾਂ ਇਨਸਾਫ ਮੰਗਦੇ ਜੀ ਵੀ ਸਾਡੀ ਕਿਸੇ ਨਾਲ ਕੋਈ ਬੈਰ ਨਹੀਂ ਵੀ ਜੇ ਕਿਸੇ ਤੋਂ ਚੱਲ ਹੋ ਵੀ ਗਈ ਦਾ ਕੇ ਇਲਾਜ ਕਰਾ ਦੇ। ਕੀ ਲੱਗਦਾ ਪ੍ਰੋਪਰਟੀ ਆ ਕੁਝ ਇਦਾਂ ਦਾ ਤੁਹਾਨੂੰ ਐਂਗਲ ਕੁਝ ਲੱਗਦਾ ਕੀ ਕਿਦਾਂ ਗੋਲੀ ਚੱਲਣ ਦਾ ਕਾਰਨ ਕੀ ਲੱਗਦਾ ਤੁਹਾਨੂੰ? ਕਿ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਟਾਰਗੇਟ ਲਾਇਆ ਗਿਆ। ਸਾਡੇ ਸਾਹਦੇ ਤਾਂ ਪਹਿਲੀ ਵਾਰ ਸੁਣੀਆਂ ਵੀ ਸਾਡੇ ਪਰਿਵਾਰ ਤੇ ਗੋਲੀ ਚੱਲ ਗਈ। ਸੰਤਾ ਪਹਿਲਾਂ ਥੱਲੋ ਮਿੱਟੀ ਖਸ ਗਈ। ਸੰਤਾ ਪਤਾ ਹੀ ਨਹੀਂ ਵੀ ਕੀ ਹੋਇਆ ਕੀ ਤਾਂ। ਠੀਕ। ਸੰਤਾ ਪਹਿਲੀ ਵਾਰ। ਕੋਈ ਨਹੀਂ ਕਿਸੇ ਤੋਂ। ਨਾ ਇਹ ਕੋਈ ਛਤਰੀ। ਸਰ ਕੀ ਨਾਮ ਤੁਹਾਡਾ? ਰਣਜੀਤ ਸਿੰਘ। ਅਮੇਸ਼ਾ ਕੀ ਘਟਨਾ ਹੋਈ ਆ ਪੂਰੀ ਗੱਲ ਆ। ਅਸੀ ਜੀ ਪਿੰਡੋਂ ਵੇਸੀਗੇ ਸ਼ਾਮੀ ਪੰਜ ਕੁ ਵਜੇ ਬਈ ਦੋ ਦਿਨ ਹੋ ਗਏ। ਫੇਰ ਪਿੰਡੋਂ ਗਈ ਸੀਗੀ ਸ਼ਾਮੀ ਪੰਜ ਕੁ ਵਜੇ। ਹਾਂ। ਮੇਰੇ ਤੋਂ ਟੈਨਸ਼ਨ ਲੱਗਦਾ। ਅੱਛਾ। ਮੈਂ ਆੜ ਪਿੰਡ ਦੀ। ਕੀ ਕਰਦਾ ਹਾਂ ਸਰ? ਅਸੀਂ ਮਸ਼ੀਨਾਂ ਦੇ ਚੱਲਦੇ ਕੰਬੈਨਰ ਚੱਲਦੇ। ਅੱਛਾ। ਹਾਂ। ਤੇ ਕਿੱਥੇ ਜਾ ਰਹੇ ਸੀ? ਅਸੀਂ ਠੀਕੇ ਦੇ ਜਾ ਰਹੇ ਸੀ। ਕੀ ਗੱਲ ਹੋਈ ਹੈ ਸਾਰੀ ਸਾਰੀ? ਸੋ ਇਹ ਚੀ ਗਾ ਖਾ ਪੀ ਲੋ ਠੀਕ ਹੈ। ਪਿੰਡ ਆਣ ਲੱਗੇ ਸਾਡੇ ਦੁਬਾਰਾ। ਕਿਹਨੇ ਨੇ ਕਰੀਏ ਇਹ ਕੁਝ ਪਤਾ ਹੈ? ਨਾ ਜੀ ਸਾਨੂੰ ਪਤਾ ਨਹੀਂ। ਅੱਛਾ ਆ ਕੱਦੀ ਘਟਣਾ ਹੈ। ਅੱਜ ਸ਼ਾਮੀ ਦੀ ਗੱਟਣੀ ਹੈ ਸ਼ਾਮੀ। ਕਿੰਨੇ ਕੋਸ ਤੇ ਸਾਢੇ ਕਿਸ਼ੇ ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਮੋਟਰਸਾਈਕਲ ਤੇ ਸੀ ਗੱਡੀ ਤੇ ਸਵਾਰ ਵੀ ਨਹੀਂ ਹੋ ਮੋਟਰਸਾਈਕਲ ਤੇ ਗੋਲੀ ਕਿਹੜੀ ਸਟ੍ਰਾਈਕ ਹੋਈ ਸਾਈਂ ਗੋਲੀ ਦਾ ਨਹੀਂ ਪਤਾ ਵਾਇਰਿਕੂ ਹੋ ਗਿਆ ਜੀ ਅੱਛਾ ਕਿੰਨੇ ਬੰਦੇ ਜਖਮੀ ਹੋ ਗਏ ਦੋ ਬੰਦੇ ਜਖਮੀ ਕੌਣ ਕੌਣ ਹੈ ਹਨਰਾਮ ਦੀ ਬੱਲੀ ਨੂੰ ਭਾਈ ਉਹ ਜਿਹੜੂ ਤੁਸੀਂ ਪੈਰ ਤੇ ਉੱਠੇ ਸੀ ਉੱਥੇ ਹੀ ਤੁਹਾਡੇ ਮਗਰ ਲੱਗੇ ਸੀ ਜਾਂ ਕਿਤੇ ਰਸਤੇ ਤੁਹਾਨੂੰ ਮਿਲ ਨੇ ਹਾਂ ਜੀ ਅਸੀਂ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ ਕਿੱਥੇ ਕਰਕੇ ਆਗੇ ਮੈਨੂੰ ਦੱਸੋ ਅਸੀਂ ਨੰਗਾਲ ਪਿੰਡ ਕ੍ਰੋਸ ਕਰਕੇ ਮਤੋਂ ਫੇਲੀ ਦੂਰ 400 500 ਮੀਟਰ ਅੱਗੇ ਆਦਾ ਜਦੋਂ ਗੋਲੀ ਚੱਲੀ ਜਦੋਂ ਗੋਲੀ ਚੱਲੀ ਅਸੀਂ ਬੈਠੇ ਹੋਏ ਸੀ ਕੀ ਲੱਗਦਾ ਤੋਦੇ ਕੋਈ ਲੜਾਈ ਝਗੜਾ ਜਾਂ ਕੁਝ ਵਾਦਾ ਤੋਈ ਕੁਝ ਨਾ ਸਾਡੀ ਕੋਈ ਵਾਰਦਾਤ ਨਹੀਂ ਕੋਈ ਚੱਲੀ ਸੀ ਹਾਂ ਜੀ ਤੁਹਾਨੂੰ ਪਤਾ ਕਿਵੇਂ ਪਤਾ ਲੱਗਾ ਕਿ ਗੋਲੀ ਚੱਲੀ ਹੈ ਤੁਸੀਂ ਨਾਲ ਸੀਗੇ ਇਹਨਾਂ ਨੇ ਇੱਕ ਹੀ ਮੋਟਰਸਾਈਕਲ ਤੇ ਸੀ ਹਾਂ ਇੱਕੋ ਮੋਟਰਸਾਈਕਲ ਕੌਣ ਚਲਾ ਰਿਹਾ ਸੀ ਮੈਂ ਚਲਾ ਰਿਹਾ ਸੀ ਤੁਸੀਂ ਮੋਟਰਸਾਈਕਲ ਤੇ ਵਾਦ ਸੀ ਪਿੱਛੇ ਕੌਣ ਕੌਣ ਬੈਠਾ ਸੀ ਮੇਰਾ ਤਾਇਆ ਦੀ ਪਹਿਲਾ राउंड ਬਟੇ ਜੀ ਸੈਂਟਰ ਚ ਸੈਂਟਰ ਦੇ ਬਲਜਿੰਦਰ ਸਿੰਘ ਹੱਟੇ ਜੀ ਅੱਛਾ ਤੇ ਗੋਲੀ ਪਿੱਛੋਂ ਚਲਾਈ ਹਾਂ ਅੱਛਾ ਅੱਛਾ ਤੇ ਗੋਲੀ ਕਿਤੇ ਕਿਤੇ ਬਲਜਿੰਦਰ ਤੇ ਕਿੱਥੇ ਲੱਗੀ ਇਹ ਬਲਜਿੰਦਰ ਦੇ ਅੱਥੇ ਗਰਦਨ ਚ ਗੱਡੀ ਆ ਜੀ ਚ ਗਰਦਨ ਦੁਆਰ ਦਾ ਦਾਰ ਬਾਰ ਨਹੀਂ ਬੰਨ ਲੇ ਦੀ ਗੋਲੀ ਜਦੋਂ ਅੱਖਾਂ ਤੇ ਨੂੰ ਖਰਾਉ ਪਿੱਛੇ ਮੁੜ ਕੇ ਤਾਂ ਦੇਖਣ ਲੱਗੇ ਬਾਈਕ ਨੂੰ ਵਿੱਚ ਨੂੰ ਅੱਖਾਂ ਕਰਾਸ ਹੋ ਗਈਆਂ ਤੇ ਗਰਦਨ ਚ ਕਰਦੀ ਹਾਂ ਹਾਂ ਕਿੱਦਾਂ ਦੀ ਕਾਰਵਾਈ ਕੀਤੀ ਮੰਨ ਕਰਦੇ ਹੋ ਹਾਂਜੀ ਇਹ ਸਾਫ ਮਿਲਣਾ ਚਿੰਦਾਜੀ ਪੁਲਿਸ ਪ੍ਰਸ਼ਾਸਨ ਆਈ ਸੀ ਹਾਂਜੀ ਪੁਲਿਸ ਪ੍ਰਸ਼ਾਸਨ ਕਿਵੇਂ ਹਮਲਾਵਤ ਨੂੰ ਜਾਣਦੇ ਹੋ ਹਾਂਜੀ ਕਿੱਦਾਂ ਦੀ ਆਈ ਸੀ ਕਿ ਨਕਾਬਪੋਸ਼ੀ ਕਿੱਦਾਂ ਸੀ ਹਾਂ ਨਕਾਬਪੋਸ਼ੀ ਕਿੰਨੇ ਪਿਛਲੇ ਰੱਖਿਆ ਕਿਤੇ ਕੋਈ ਐ ਇਦਾਂ ਸੀ ਪਤਾ ਨਹੀਂ ਮੋਟਰਸਾਈਕਲ ਤੇ ਕਿੰਨੇ ਬੰਦੇ ਸੀਗੇ ਇੱਕ ਮੋਟਰਸਾਈਕਲ ਇੱਕੋ ਬੰਦਾ ਸੀਗਾ ਇੱਕ ਹੀ ਮੋਟਰਸਾਈਕਲ ਕਟਨਾ ਹੋਈ ਹੈ ਕਿੱਤੇ ਦੀ ਕਟਨਾ ਹੈਗੇ ਗੋੜੀ ਤੇ ਇਹ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਆਈ ਸੀ ਵੀ ਮਜਾਲਕਲਾਂ ਪਿੰਡ ਤੋਂ ਤੇਜੀਆਂ ਪਿੰਡ ਦੇ ਤਿੰਨ ਲੜਕੇ ਮੋਟਰਸਾਈਕਲ ਤੇ ਜਾ ਰਹੇ ਸੀ ਜੋ ਰਸਤੇ 'ਚ ਉਹਨਾਂ ਨੂੰ ਕਿਸੇ ਬਾਈਕ ਵਾਲੇ ਨੇ ਉਹਨਾਂ ਨੂੰ ਗਨਸ਼ਾਟ ਜਿਹੜਾ ਪਿੱਛੋਂ ਫਾਇਰ ਮਾਰਿਆ ਜਿਹਦੇ ਸਬੰਧੀ ਮੈਂ ਅ ਅੱਜ ਇਹਨਾਂ ਦਾ ਦੇਖਣ ਆਇਆ ਜੋ ਤਿੰਨੋਂ ਲੜਕੇ ਰਣਜੀਤ ਸਿੰਘ ਮੋਟਰਸਾਈਕਲ ਚਲਾਉਂਦਾ ਸੀ ਤੇ ਪਾਲਾ ਰਾਮ ਜਿਹੜਾ ਉਹ ਪਿੱਛੇ ਬੈਠਾ ਸੀ ਨਾਲ ਇੱਕ ਬਲਜਿੰਦਰ ਸਿੰਘ ਸੀ ਤੇ ਜਿਹੜੇ ਪਿੱਛੇ ਪਾਲਾ ਰਾਮ ਤੇ ਬਲਜਿੰਦਰ ਉਹ ਜਾਦਾ ਇੰਜਰ ਨੇ ਤੇ ਜਿਹੜਾ ਰਣਜੀਤ ਸਿੰਘ ਉਹ ਠੀਕ ਆ ਬਾਕੀ ਅਸੀਂ ਸਾਰਾ ਉਹਨਾਂ ਤੋਂ ਪੁਸ਼ਟੀਸ਼ ਕਰਕੇ ਜਿਨ੍ਹਾਂ ਦੇ ਸ਼ੱਕ ਆ ਤੇ ਜਾਂ ਜੋ ਵੀ ਅਸੀਂ ਤਕਨੀਕੀ ਉਹਦੇ ਨਾਲ ਕਰਕੇ ਸਾਰਾ ਟ੍ਰੇਸ ਕਰ ਰਹੇ ਸੀ ਸਰ ਪੁੱਛ ਗਏ ਤੇ ਕੋਈ ਪਤਾ ਨਾ ਕਿ ਯਾਰ ਨਹੀਂ ਅਜੇ ਕੋਈ ਇਹਨਾਂ ਨੇ ਐ ਐਗਜ਼ੈਕਟ ਨਹੀਂ ਦੱਸਿਆ ਇਹੋ ਜਿਹਾ ਕੁਝ ਵੈਸੇ ਉਹ ਕਹਿ ਰਹੇ ਵੀ ਬਾਈਕ ਬਰਾਬਰ ਲਾ ਕੇ ਉਹਨੇ ਜਿਹੜਾ ਪਿੱਛੋਂ ਫੇਰ ਮਾਰਿਆ ਵੀ ਇੱਕ ਹੀ ਲੜਕਾ ਦੱਸ ਰਿਹਾ ਵੀ ਉੱਥੋਂ ਅੱਗੇ ਡੰਡੋਆ ਸਾਈਡ ਪਿੰਡ ਪੈਂਦੇ ਨੇ ਉਧਰੋਂ ਭੱਜ ਗਿਆ ਸੋ ਬਾਕੀ ਹੁਣ ਮੌਕੇ ਤੇ ਜੋ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ ਉਹਦੇ ਮੁਤਾਬਕ ਜਿਹੜਾ ਅੱਗੇ ਦੇਖਾਂਗੇ ਟ੍ਰੇਸ ਕਰਾਂਗਾ ਅਗਲਾ ਪਾਸੇ ਕੀ ਸਥਿਤੀ ਕਹਿੰਦੇ ਉਹ ਵੀ ਬਾਈਕ ਤੇ ਹੀ ਦੱਸਿਆ ਇਹਨਾਂ ਨੇ ਮਤਾਬ ਗਰੰਦੀਸ਼ ਸਿੰਘ ਦੇ ਦੱਸਣ ਦਾ ਵੀ ਬਾਈਕ ਤੇ ਹੀ ਅ ਜਿਹਨਾਂ ਦੇ ਜਿਹੜੇ ਇੰਜਰਡ ਹੋਏ ਆ ਪਾਲाराम ਜਿਹੜਾ ਉਹ 55 ਸਾਲ ਦੇ ਕਰੀਬ ਦੱਸਿਆ 55 60 ਸਾਲ ਦੇ ਤੇ ਜਿਹੜਾ ਬਲਜਿੰਦਰ ਸਿੰਘ ਆ ਉਹ 26 27 ਸਾਲ ਦਾ ਕੰਡੀਸ਼ਨ ਦੀ ਗੱਲ ਕਰਕੇ ਜਿਹੜੀ ਸਰਪ੍ਰਿੰਸ ਸਭ ਪਿੱਛੇ ਸਾਈਡ ਦੱਸ ਰਹੇ ਹੋ ਕਿ ਲੱਗਦਾ ਹੈ ਕਿ ਇਹਦੇ ਨਾਲ ਕਿਸੇ ਦਾ ਹੋਵੇ ਮਟਰ ਨਹੀਂ ਅਜੇ ਕੋਈ ਇਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਮਸ਼ੀਨਾਂ ਤੇ ਕੰਮ ਕਰਦੇ ਮਿਹਨਤੀ ਮੁੰਡੇ ਨੇ ਕੋਈ ਇਹੋ ਜੀ ਲਾਕਡਾਟ ਵਾਲੀ ਗੱਲ ਦੱਸੀ ਨਹੀਂ ਇਹਨਾਂ ਨੂੰ ਜੀ ਤੇ ਬਾਕੀ ਸਾਰੇ ਇੰਗਲਾਂ ਤੋਂ ਵੈਰੀਫਾਈ ਕਰ ਰਹੇ ਆ ਸਰ ਕੰਡੀਸ਼ਨ ਦੀ ਗੱਲ ਕਰੀਏ ਕਿਦਾਂ ਹੈਗੀ ਹੈ ਕੰਡੀਸ਼ਨ ਡਾਕਟਰਾਂ ਦਾ ਕੀ ਕਹਿਣਾ ਹੈ ਇਹਦੇ ਵੀ ਤੁਸੀਂ ਗੱਲ ਕਰ ਮੈਨ ਡਾਕਟਰ ਸਾਹਿਬ ਨੂੰ ਮਿਲਿਆ ਸੀ ਡਾਕਟਰ ਸਾਹਿਬ ਜਿਹੜੇ ਇਹਨਾਂ ਨੇ ਫਰਸਟ ਅਟੈਂਡ ਕੀਤਾ ਸੀ ਉਹ ਉਹ ਚਲੇ ਗਏ ਸੀਗੇ ਸੈਕੰਡ ਡਾਕਟਰ ਨੂੰ ਦੱਸਿਆ ਵੀ ਇੱਕ ਦੇ ਜਿਹੜਾ ਪਾਲਾ ਰੰਗ ਉਹਦੇ ਅੱਖਾਂ ਤੇ ਕਾਫੀ ਸੱਟਾਂ ਜ਼ਿਆਦਾ ਤੇ ਜਿਹੜਾ ਦੂਜਾ ਉਹ ਠੀਕ ਹੈ ਉਹਦੀ ਕੰਡੀਸ਼ਨ ਫਿਲਹਾਲ ਅਜੇ ਜੇ ਨਹੀਂ ਪਤਾ ਲੱਗਿਆ ਕਿਸ ਤਰ੍ਹਾਂ ਦੀ ਕਾਰ ਤੇ ਬਾਕੀ ਫਰਦਰ ਜੋ ਵੀ ਇਹਦੇ ਚ ਹੋਏਗਾ ਅਗੇ ਇਨਵੈਸਟੀਗੇਸ਼ਨ ਕਰੇ ਸਰ ਰਜਿੰਦਰਾ ਰਹੇਗੇ ਕਿ ਅਗੇ ਕੋਈ ਕੇ ਰੈਫਰ ਹੋਵੇ ਕਿਤਾ ਕੁਝ ਹੋਊ ਉਹ ਤਾਂ ਡਾਕਟਰ ਸਾਹਿਬ ਦੱਸ ਸਕਦੇ ਜੀ ਉਹਦੇ ਬਾਰੇ ਤਾਂ ਕੋਈ ਸੀਸੀਟੀਵੀ ਵਗੈਰੇ ਕੋਈ ਗੱਲ ਨਹੀਂ ਹਾਂ ਬਿਲਕੁਲ ਜੀ ਅਸੀਂ ਲੱਗੀ ਹੋਈਆਂ ਟੀਮਾਂ ਦੋ ਤਿੰਨ ਸੱਡੀਆਂ ਤੇ ਬਾਕੀ ਮੈਂ ਇੱਥੇ ਰਜਿੰਦਰਾ ਆਇਆ ਸੀ ਜ ਇਹਨਾਂ ਦਾ ਪਤਾ ਲੈਣ ਵੀ ਸਾਰਾ ਇੱਥੋਂ ਪਤਾ ਲੱਗ ਸਕੇ ਕੋਈ ਦਿੰਦਾ ਜੀ ਡਾਕਟਰ ਨੂੰ ਦੱਸੇ ਕਿਹੜੀ ਰੋਲ ਬੋਲੀ ਵਗੈਰੇ ਨਹੀਂ ਇਹਦੇ ਬਾਰੇ ਹਜੇ ਨਹੀਂ ਕੁਝ ਕੋਈ ਰਾਉਂਡ ਫਿਗਰ ਬਾਜੀ ਕੋਈ ਗੱਲ ਬਾਤ ਹੈ ਕਿੰਨੇ ਰਾਉਂਡ ਫਿਗਰ ਹੋਏ ਹਨ ਉਹਨਾਂ ਨੇ ਇੱਕੋ ਵਾਰ ਹੀ ਦੱਸਿਆ ਵੀ ਇੱਕੋ ਦਾ ਖੜਕਾ ਹੋ